ਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Preetpal kaur jawandha vlogs channel ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਆਪਾਂ ਕਰਦੇ ਹਾਂ ਬਲੌਗ ਬਣਾਉਣੇ ਹੈਗੇ। ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਬਲੌਗ ਕਿਵੇਂ ਦਾ ਲੱਗਿਆ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਚਲੋ ਜੀ, ਆ ਕੇ ਆਉਂਦੇ ਅੱਗੇ ਆਪਾਂ ਪਿੰਡ। ਹੁਣ ਟਾਈਮ ਹੋ ਗਏ ਜਿਹੜੇ ਦੋ ਵੱਜ ਗਏ ਨੇ। ਆਪਾਂ ਸੰਨੀ ਪਾਤੀ, ਚਾਹ ਬਣਾਤੀ, ਬੱਚਿਆਂ ਵਾਸਤੇ ਪਰੌਂਠੇ ਲਾ ਕੇ ਰੱਖਤੇ ਨੇ ਆਪਾਂ ਨੇ। ਤੇ ਪਿੰਡੋਂ ਫੋਨ ਆ ਗਿਆ, ਕਹਿੰਦੇ ਵੀ ਮੰਮੀ ਬਿਮਾਰ ਹੋ ਰਹੀ ਹੈਗੀ, ਉਹ ਫੋਨ ਕਰੀ ਜਾਂਦੀ ਹੈ, ਕਹਿੰਦੇ ਮੈਨੂੰ ਮਿਲ ਜਾ ਕੇ। ਹੁਣ ਤਾਂ ਮੈਂ ਹੁਣ ਜਾ ਕੇ ਆਈ ਤੀ, ਹਜੇ ਹਫ਼ਤਾ ਵੀ ਨਹੀਂ ਹੋਇਆ ਹੈਗਾ ਮੈਨੂੰ। ਹਾਂ, ਸੋ ਹਫ਼ਤਾ ਕੀ ਹੋਇਆ ਹੋਊਗਾ। ਮੈਂ ਤੇ ਅਸ਼ਮੀਤ ਜਾ ਕੇ ਆਏ ਤੇ ਅੱਜ ਅਸੀਂ ਦੋਨੇ ਜਾ ਕੇ ਆਉਂਦੇ ਹੈਗੇ। ਸਾਡਾ ਜਵੰਦਾ ਜਾਊਗਾ ਮੇਰੇ ਨਾਲ ਆਏ ਅੱਜ। ਅੱਜ ਅਸ਼ਮੀਤ ਹਜੇ ਸਕੂਲ ਗਿਆ ਹੋਇਆ ਗਾ, ਹਜੇ ਆਇਆ ਨਹੀਂ ਹੈਗਾ। ਸੰਨੀ ਸੁੰਨੀ ਦਾ ਆਪਾਂ ਕੰਮ ਨਿਬੇੜ ਦਿੱਤਾ ਗਾ ਤੇ ਪ੍ਰੀਤਪਾਲ ਵੀ ਨਹੀਂ ਹਜੇ ਆਈ, ਆਉਣ ਵਾਲੀ ਹੈ, ਦੋ ਦਸ 'ਤੇ ਆ ਜਾਂਦੀ ਹੁੰਦੀ ਹੈਗੀ। ਤੇ ਆਪਾਂ ਹੋ ਗਏ ਤਿਆਰ, ਚਾਹ ਪਾਣੀ ਕਰਕੇ ਰੱਖਤਾ ਆਪਾਂ ਨੇ, ਆ ਕੇ ਪੀ ਲੈਣਗੇ ਉਹ। ਤੇ ਆਪਾਂ ਬਸ ਫਿਰ ਧਾਰਾਂ ਦੇ ਟਾਈਮ ਨੂੰ ਮੁੜ ਕੇ ਆਉਣਾ ਗਾ, ਪੰਜ ਸਾਢੇ ਪੰਜ ਵਜੇ ਮੁੜ ਆਵਾਂਗੇ। ਚਲੋ ਜੀ, ਪ੍ਰੀਤਪਾਲ ਆ ਗਈ ਆ, ਇਹਨੇ ਉਹ ਪੀਂਦੀ ਆ ਚਾਹ ਪਾਣੀ, ਆਪਾਂ ਫਿਰ ਚੱਲਦੇ ਆਂਗੇ। ਵੀ ਤੇ ਆਹ ਸੂਟ ਮੰਗਦੀ ਤੇਰੀ ਮਾਮੀ, ਜਿਹੜਾ ਤੈਂ ਹੁਣ ਪੇਂਟ ਨਹੀਂ ਕਰਾਇਆ, ਕਹਿੰਦੀ ਮੈਨੂੰ ਦਿਖਾ ਜਾ। ਮਹਾ ਵੀ ਸੂਟ ਤਾਂ ਉਹਨੇ ਦੇਤਾ ਸਿਉਣਾ, ਤੇ ਮੈਂ ਆਹ ਚੁੰਨੀ ਹੈਗੀ, ਮੈਂ ਚੁੰਨੀ ਚੱਕ ਲਿਆਉਂਗੀ। ਉਹ ਕਹਿੰਦੀ ਫਿਰ ਚੁੰਨੀ ਚੱਕ ਲਈ ਦੀਦੀ, ਕਹਿੰਦੀ ਵੀ ਮੈਂ ਦੇਖਣਾਗਾ ਵੀ ਜੇ ਕਹਿੰਦੀ ਵੀ ਵਧੀਆ ਉਹ ਲੱਗਿਆ ਵੀ ਆਪਾਂ ਆਹ, ਕਹਿੰਦੀ ਫਿਰ ਮੈਂ ਕਰਾ ਲੂੰ ਪੇਂਟ। ਮੈਂ ਕਿਹਾ ਕਰਾ ਲਈ। ਪੇਂਟ ਦੇ ਕਿੰਨੇ ਕਹਿੰਦੇ? ਮੈਂ ਹੀ ਦੱਸਿਆ ਤੀ, ਮੈਂ ਕਿਹਾ ਵੀ ਇੰਨੇ ਕੁ ਦਾ ਪੈ ਜਾਊਗਾ, ਮੈਂ ਕਿਹਾ ਸੂਟ ਪੂਰਾ ਵੀ ਇੰਨੇ ਦਾ ਪਊਗਾ। ਮੈਂ ਦੱਸਤਾ ਤੀ ਉਹਨੂੰ ਰੇਟ। ਮੈਂ ਕਿਹਾ ਚੱਲ ਮੈਂ ਚੁੰਨੀ ਚੱਕ ਲਿਆਉਂਗੀ, ਉਹ ਦੇਖ ਲਿਓ ਤੁਸੀਂ। ਇੱਥੇ ਹੀ ਪਈਆਂ ਨੇ, ਹੈਗੀਆਂ ਨੇ ਇੱਥੇ, ਦੇਖ ਅਲਮਾਰੀ ਲਵੇ ਦੇਖ, ਹੈਗੀਆਂ ਨੇ, ਮਿਲ ਗਈਆਂ। ਆਪਾਂ ਸੂਟ ਉਹਨੂੰ ਚੁੰਨੀ ਦਿਖਾ ਆਵਾਂਗੇ ਜੀ। ਸੂਟ ਇਹਨੇ ਪ੍ਰੀਤਪਾਲ ਨੇ ਕੱਲ੍ਹ ਸਿਉਣਾ ਦੇਤਾ, ਫਿਰ ਸਿਉਂਤਾ ਨਹੀਂ ਜਾਂਦਾ ਤੀ, ਇਹਨੇ ਤੀਆਂ ਤੇ ਪਾ ਕੇ ਜਾਣਾ ਹੋਊਗਾ। ਤੇ ਆਪਾਂ ਚੁੰਨੀ ਉਹਨੂੰ ਦਿਖਾ ਆਵਾਂਗੇ, ਜੇ ਪਸੰਦ ਆ ਗਏ ਉਹਨਾਂ ਦੇ, ਚਲ ਉਹਨਾਂ ਨੂੰ ਪੇਂਟ ਕਰਾ ਕੇ ਦੇ ਦਾਂਗੇ ਇੱਕ ਇੱਕ ਸੂਟ। ਇੱਕ ਬੀਬੀ ਨੂੰ ਫੜਾ ਕੇ ਆਵਾਂਗੇ ਫੋਨ। ਪ੍ਰੀਤਪਾਲ ਨੂੰ ਲਿਆ ਕੇ ਦਿੱਤਾ ਤੀ, ਇਹ ਤਾਂ ਲੈ ਕੇ ਨਹੀਂ ਆਉਂਦੀ ਹੈਗੀ, ਕਹਿੰਦੀ ਮੈਂ ਤਾਂ ਦੂਸਰਾ ਫੋਨ ਲੈਣਾ ਗਾ, ਇਹ ਤਾਂ ਮੈਂ ਚੱਕਦੀ ਨਹੀਂ ਹੈਗੀ, ਕਹਿੰਦੀ ਮੈਨੂੰ ਤਾਂ ਸੰਗ ਲੱਗਦੀ ਆ ਕੀਪੈਡ ਜੀ ਹੈ ਨਾ। ਤੇ ਉਹ ਵਾਧੂ ਹੀ ਪਿਆ ਤੀ, ਮੈਂ ਕਿਹਾ ਚੱਲ ਵੀ ਉਹਨਾਂ ਨੂੰ ਦੇ ਆਉਣੇ ਹੈਗੇ। ਉਹਦਾ ਮੇਰੀ ਮੰਮੀ ਵਾਲਾ ਫੋਨ ਖਰਾਬ ਹੋ ਰਿਹਾ ਹੈਗਾ, ਉਹ ਘੱਟ ਹੀ ਲੱਗਦਾ ਗਾ, ਘੱਟ ਚੱਲਦਾ ਗਾ। ਚਲੋ ਉਹ 'ਚੋਂ ਇਹ ਪਾ ਲੈਣਗੇ, ਆਪਣੇ ਵੀ ਵਾਧੂ ਹੀ ਪਿਆ ਗਾ, ਹੁਣ ਕੰਮ ਦਾ ਤਾਂ ਹੈ ਨਹੀਂ ਕੋਈ ਇਹ। ਗਰਮ ਪਈ ਹੈ ਇਹ 'ਚ, ਗਰਮ ਗਰਮ ਨਾ ਜਾ ਕੇ ਲੇਟ ਹੋ ਜਾਂਗੇ। ਬਣੀ ਬਣਾਈ ਸਬਜ਼ੀ ਲੈ ਚੱਲਦੇ ਹਾਂ। ਹੁਣ ਤਾਂ ਕੱਦੂ ਲਿਆਂਦੇ ਨੇ ਕੱਲ੍ਹ ਵਾਸਤੇ ਤਾਂ।
ਉਰੇ ਕਣੀਆਂ ਕਿੰਨੀਆਂ ਕੁ ਆਈਆਂ ਸੀ?
ਪੂਰ ਜੂਸੀ।
ਉਹ ਤਾਂ ਸਾਰੇ ਰਾਹ 'ਚ ਮੀਂਹ ਪੈਂਦੇ 'ਚ ਹੀ ਗਏ। ਮਹਿਲਾਂ ਟੱਪ ਕੇ ਆ ਗਿਆ ਮੀਂਹ। ਗਾਹਾਂ ਉੱਥੇ ਗਏ ਜਨਾਲ, ਉੱਥੇ ਵੀ ਮੀਂਹ ਪੈਂਦੇ ਸੀ ਧੁਰ ਤੱਕ।
ਦੁੱਧ ਵਾਲਾ ਆ ਗਿਆ।
ਆ ਅਸੀਂ ਉਰੋਂ ਢਾਈ ਵਜੇ ਤੁਰੇ ਤੇ, ਢਾਈ ਵਜੇ ਨੂੰ ਜਾ ਗਏ ਅਸੀਂ, ਸਾਢੇ ਛੇ ਵਜੇ ਨੂੰ ਮੁੜੇ। ਦੋ ਥਾਵੇਂ ਜਾਏ ਨਾ, ਦੋ ਰਿਸ਼ਤੇਦਾਰੀਆਂ 'ਚ।
ਉਹਨਾਂ ਦੇ ਘਰੇ ਵੀ ਹੈਗੇ ਸੀ।
ਜਨਾਲ ਘਰੇ ਜਾ ਕੇ ਉਹਨਾਂ ਨੇ।
ਹੈਗੇ ਸੀ ਸਾਰੇ।
ਹਾਂ, ਭੈਣ ਹੋਰੀ ਨਹੀਂ ਸੀ ਜਾਂ ਇੱਕ ਹੋਰ ਸੀ ਹਰਮਨ।
ਹੂੰ, ਉਹ ਤਾਂ ਘਰੇ ਹੁੰਦਾ ਗਾ।
ਹਮ। ਅਸੀਂ ਪਹਿਲਾਂ ਪਿੰਡ ਗਏ, ਪਿੰਡੋਂ ਫਿਰ ਬੀਬੀ ਨੂੰ ਬਿਠਾ ਕੇ ਮੋਟਰਸਾਈਕਲ ਤੇ ਫਿਰ ਅਸੀਂ ਗਏ ਜਨਾਲ। ਉਹਨੇ ਇੱਕ ਟੀਕਾ ਲਾਤਾ, ਪੰਜ ਦਿਨਾਂ ਦੀ ਦਵਾਈ ਦਿੱਤੀ ਜਨਾਲ ਵਾਲੇ ਡਾਕਟਰ ਨੇ। ਕਹਿੰਦਾ ਨਾੜ ਬਲੌਕ ਹੁੰਦੀ ਹੈ ਉਹਦੀ ਲੱਤ ਦੀ। ਪੰਜ ਦਿਨਾਂ ਬਾਅਦ ਦੁਬਾਰੇ ਸੱਦਿਆ ਗਾ, ਕਹਿੰਦੇ ਵੀ ਉਹ ਰਿਪੋਰਟਾਂ ਕਰਾਵਾਂਗੇ। ਮੀਂਹ ਪਈ ਗਿਆ ਜਦੋਂ ਤੇ ਨਾਨਕ ਨਾਗਰੀ ਤੋਂ ਮੀਂਹ ਪੈਣ ਲੱਗਿਆ, ਜਨਾਲ ਵਗ ਗਏ, ਆ ਗਏ, ਕਣੀਆਂ 'ਚ ਭਿੱਜਦੇ ਗਏ, ਭਿੱਜਦੇ ਆਏ। ਗੱਡੀ ਕਿਹਾ ਤੇ ਡੈਡੀ ਨੂੰ ਚਲੋ, ਡੈਡੀ ਕਹਿੰਦਾ ਲੱਗੇ, ਕਹਿੰਦਾ ਗੱਡੀ ਕੀ ਕਰਨੀ ਆ, ਕਹਿੰਦਾ ਆਪਾਂ ਨਾਲ ਹੀ ਲੈ ਜਾਂਗੇ। ਉਹ ਗਾ ਫਿਰ ਮਿਸਤਰੀ ਲੱਗੇ ਕਰਕੇ ਗਾਹ ਪੈ ਰਿਹਾ ਗਾ, ਗੱਡੀ ਨਿਕਲਦੀ ਨਹੀਂ ਸੀ ਬਾਹਰੇ। ਬਰੇਤੀ, ਬਾਜਰੀ, ਇੱਟਾਂ, ਸੀਮੈਂਟ ਸਾਰਾ ਖੰਡਿਆਰਾ ਪੂਰਾ ਪੈ ਰਿਹਾ।
ਪਨੀਤ ਤਾਂ ਹੋਣੀ ਨੀ ਘਰੇ।
ਆ ਗਈ ਜਦੋਂ ਅਸੀਂ ਗਏ ਉਦੋਂ ਨਹੀਂ ਸੀ। ਅਸੀਂ ਨਾਲ ਜਾ ਕੇ ਜਦੋਂ ਬੀਬੀ ਨੂੰ ਤਾਰ ਕੇ ਆਏ ਉਦੋਂ ਹੈਗੀ, ਉਰੇ ਹੈਗੀ। ਤੇ ਹੈ ਇੰਨੇ ਟਾਈਮ ਚ ਅਸੀਂ ਢਾਈ ਤੋਂ ਸਾਢੇ ਛੇ ਵਜੇ ਨੂੰ ਘਰੇ ਵਾਪਸ ਆ ਗਏ। ਦੋ ਰਿਸ਼ਤੇਦਾਰੀਆਂ 'ਚ ਜਾ ਕੇ ਚਾਹ ਕਿਤੇ ਵੀ ਨਹੀਂ ਪੀਤੀ ਅਸੀਂ ਨੇ। ਅਸੀਂ ਮਾਮੇ ਬਣਾਉਣ ਲੱਗ ਗਏ ਸੀ, ਕਹਿੰਦੇ ਚਾਹ ਮਹਾਂ ਬਾਟੀ 'ਚ ਪਾ ਦੇ। ਫਿਰ ਮਹਾਂ ਲੇਟ ਹੋ ਜਾਂਗੇ, ਛੱਡ ਪਰ, ਮਹਾਂ ਆ ਕੇ ਪੀਊਂਗੀ, ਆ ਕੇ ਫੇਰ ਆਏ ਹੋ ਹੁਣ ਮੈਂ ਧਾਰਾਂ ਕੱਢਣੀਆਂ ਨੇ, ਛੇਤੀ ਜਾਵਾਂਗੇ। ਅਸੀਂ ਤੁਰੇ ਤੇ ਉੱਥੋਂ ਪੰਜ ਵਜੇ, ਫਿਰ ਸੁਨਾਮ ਟਾਈਮ ਲੱਗ ਗਿਆ। ਮੋਟਰਸਾਈਕਲ ਦਾ ਉਹ ਪਾ ਕੇ ਲਿਆਈ ਇੱਕ ਲਾਈਟ, ਉੱਥੇ ਟਾਪਾ ਜਿਹਾ ਟੁੱਟਿਆ ਪਿਆ ਸੀ ਮੇਰਾ।
ਸਬਜ਼ੀ ਅੱਜ ਆਪਾਂ ਨੇ ਲਿਆਂਦੀ ਸੀ ਬਣੀ ਬਣਾਈ ਮਿਕਸ, ਜਾ ਕੇ ਕਿੱਥੇ ਬਣਾਵਾਂਗੇ, ਟਾਈਮ ਲੱਗ ਜੂ ਧਾਰਾਂ 'ਚ। ਹੁਣ ਰੋਟੀ ਲਾ ਦਾਂਗੇ, ਸਬਜ਼ੀ ਦਾ ਨਿਬੇੜਤਾ ਅੱਜ ਆਪਾਂ ਨੇ ਕੰਮ। ਸੂਟ ਉਹਨਾਂ ਦੇ ਪਸੰਦ ਆ ਗਿਆ।
ਕਹਿ ਰਹੀ ਸੀ ਮਾਮੀ, ਕਹਿੰਦੀ ਹੋਰ ਫੋਟੋ ਮੰਗਵਾ ਕੇ ਭੇਜ ਦੇ, ਫੋਨ ਕਰਿਆ ਸੀਗਾ।
ਹਾਂ, ਉਹ ਕੱਟੇ ਗਏ ਦੋਨਾਂ ਦੀ, ਦੋਨਾਂ ਦੇ ਲਾਏ ਨਾ।
ਸਟੇਟਸ ਤਾਂ ਹੈ ਨਹੀਂ, ਕੱਟਿਆ ਗਿਆ। ਇੱਕੋ ਹੀ ਸੀ ਨਾ ਰੀਤ ਤੇ ਉਹਦਾ ਪ੍ਰਭ ਦਾ ਲਾਇਆ ਹੋਇਆ ਸੀਗਾ, ਹੁਣ ਤੇ ਇੱਕੋ ਹੀ ਰਹਿ ਗਿਆ ਚਿੱਟੇ ਸੂਟ ਵਾਲਾ ਬੀੜੀ ਜੀ, ਬਾਕੀ ਤਾਂ ਸਾਰੇ ਕੱਟੇ ਗਏ।
ਆਹ ਵੀਡੀਓ ਜੀ ਪਾਈ ਹੋਈ ਸੀ ਸਟੇਟਸ ਦੋਨਾਂ ਦੇ ਕੱਟੇ ਗਏ।
ਹਾਂ, ਫਿਰ ਉਹ ਤਾਂ ਕੱਟੇ ਗਏ, ਇੱਕ ਇਕੱਲੀ ਇੱਕ ਸੂਟ ਦੀ ਰਹਿ ਗਈ ਚਿੱਟੇ ਦੀ।
ਅੱਛਾ,
ਮਾਮੀ ਕਹਿੰਦੀ ਮੰਗਵਾ ਕੇ ਭੇਜਦੀ।
ਪਨੀਤ ਵੀ ਕਹਿੰਦੀ, ਕਿਹਾ ਸੀ ਪਨੀਤ ਨੂੰ, ਮੈਂ ਆ ਜੀ ਤੂੰ ਰੰਗ ਦੱਸ ਦੀ ਭਾਈ ਕਿਵੇਂ ਆ, ਲੈ ਜੀ ਤੈਨੂੰ ਪੇਂਟ ਕਰਾ ਕੇ ਦੇ ਦੂੰਗੀ ਸੂਟ। ਕਿਹਨੂੰ ਮੈਂ ਕਹਾਣੀ ਅੱਜ ਤਾਂ ਉਰੇ ਕਿੰਨਾ ਕਾ ਇੱਥੇ ਕਣੀਆਂ
ਪੂਰ।
ਤੇ ਭੂਆ ਹਰਾ ਕਹਿੰਦੀ ਨਾਲ ਵਾਲੀ ਕਹਿੰਦੀ ਲੈ, ਕਹਿੰਦੀ ਕੀ ਹੈ, ਕਹਿੰਦੀ ਅਸੀਂ ਤਾਂ ਕਦੋਂ ਦੇ ਦੇਖੀ ਜਾਂਦੇ ਤੇ ਕਿ ਆਉਂਗੇ ਆਉਂਗੇ, ਕਹਿੰਦੀ ਆ ਕੇ ਉਰੀ ਮੁੜ ਕੇ ਮਿਲ ਗਈ। ਮੈਂ ਪੰਜ ਦਿਨਾਂ ਦੀ ਦਵਾਈ ਦਿੱਤੀ, ਕੋਈ ਨਾ ਫਿਰ ਉਹਦੇ ਸੁਨੇਹਾ ਆਵਾਂਗੇ ਸਵੇਰੇ। ਮੈਂ ਉਹਦੇ ਨੇ ਰਿਪੋਰਟਾਂ ਕਿਹਾ ਗਾ ਤੇਰਾਂ
ਮੈਂ ਵੀ ਜਾ ਕੇ ਆਉਂਗੀ। ਉਦੋਂ ਤੱਕ ਪਾ- ਪਾ- ਪਾਠ ਵੇਲੇ ਤਾਂ ਐਵੇਂ ਮਿਲੇ ਹੀ ਨਹੀਂ ਸੀਗੇ, ਸਾਰੇ ਰਿਸ਼ਤੇਦਾਰ ਦੇ ਇਕੱਠੇ ਸੀਗੇ।
ਕੀ ਹੋ ਗਈ। ਮੈਂ ਕਿਹਾ ਕਿਤੇ ਮੇਰਾ ਅੱਜ ਪੁੱਤ ਧਾਰ ਕੱਢਣ ਲੱਗ ਗਿਆ ਪਿਆ ਹੈਗਾ, ਹੋਰ ਕਰਾਉਂਗਾ ਪਾਣੀ ਪਿਆਉਂਦਾ। ਮੈਂ ਕਿਹਾ ਨਾ ਉਹ ਧਾਰ ਕੱਢਦਾ ਹੈਗਾ।
ਨਾ ਪਾਣੀ ਪੈ ਰਿਹਾ ਸੀ।
ਮੈਂ ਕਿਹਾ ਲੈ ਅੱਜ ਤਾਂ ਦਿਨ ਕੋਈ ਉਹੀ ਹੋ ਗਿਆ ਜਿਹੜਾ ਮੇਰਾ ਪੁੱਤ ਧਾਰਾਂ ਕੱਢਣ ਲੱਗ ਰਿਹਾ, ਖੜ ਗਈ ਉਹ ਤਾਂ। ਮੈਂ ਕਿਤੇ ਕਹਿੰਦਾ ਉਹ ਵੀ ਲੇਟ ਹੋਏ ਸੀ ਜੋ ਵੀ ਮੰਮੀ ਵੀ ਚੱਲ ਮੈਂ ਧਾਰ ਕੱਢ ਪੜ੍ਹਨਾ ਹੀ ਨਹੀਂ ਸੀ ਕਿਸੇ ਨੇ। ਹਜੇ ਤੇ ਭੂਆ ਲਵੇ ਰਾਣੀ ਲਵੇ ਜਾ ਕੇ ਆਉਣਾ ਗਾ।
ਹਾਂ, ਦੱਸਿਆ ਸੀ ਭੂਆ ਦਾ ਹੁਣੀ ਫੋਨ ਆਇਆ ਸੀਗਾ।
ਕੀ ਕਹਿੰਦੀ?
ਉਹਨਾਂ ਦੀ ਉਹਦੀ ਆਪਰੇਸ਼ਨ ਹੋਇਆ ਗਾ, ਲੱਤਾਂ ਲੱਤਾਂ ਹੀ ਪਵਾਈਆਂ ਨੇ, ਕੀ ਗੋਡੇ ਗੋਡੇ ਪਵਾਏ ਨੇ।
ਲੱਤਾਂ ਦਾ ਆ ਦੇਖੋ ਜੀ ਪ੍ਰੀਤਪਾਲ ਦੀ ਗੱਲ, ਕਹਿੰਦੀ ਲੱਤਾਂ ਪਵਾ ਲਈਆਂ ਨੇ, ਲੱਤਾਂ ਵੀ ਪਵਾ ਦਿੰਦਾ ਕੋਈ, ਦੱਸਿਆ ਤੁਸੀਂ ਹੈ।
ਓਹੋ, ਗੋਡੇ ਗੋਡੇ ਪਵਾਏ ਸੀਗੇ।
ਹਾਂ
ਕਹਿੰਦੀ ਹੁਣ ਉੱਥੇ ਮਨੀਤ ਹੈਗੀ, ਭੂਆ ਕਹਿ ਰਹੀ ਸੀ, ਕਹਿੰਦੀ ਮੈਂ ਫੋਨ ਲਾ ਕੇ ਦੇਖਦੀ ਆਂਗੀ।
ਹਾਂ,
ਕਹਿੰਦੀ ਫਿਰ ਮੈਂ ਫੋਨ ਲਾ ਕੇ ਦੇਖਣ ਲੱਗ ਗਈ, ਕਹਿੰਦੀ ਜੀਜੂ ਹੋਰਾਂ ਨੇ ਚਾਹ ਚੂ ਬਣਾ ਕੇ ਫਿਰ ਮੈਂ ਉੱਥੇ ਜਾਣਾ ਗਾ ਵੀ। ਕਹਿੰਦੀ ਹੁਣ ਕੱਲੀ ਮਨੀਤ ਸੀਗੀ ਉੱਥੇ।
ਗੋਡੇ ਪਵਾਏ ਨੇ ਦੋਨੇ ਇਕੱਠੀ ਪਵਾ ਲਏ। ਤੇ ਦੂਜੀ ਭੂਆ ਲਵੇ ਵੀ ਜਾਣਾ ਪੱਖੋ ਵਾਲੀ ਤੇ ਪੱਖੋ ਉਹ ਕਹਿੰਦੀ ਮੈਂ ਹਜੇ ਰਹੂੰਗੀ। ਮੈਂ ਕਿਹਾ ਚੱਲ ਅਸੀਂ ਪਹਿਲਾਂ ਇੱਥੇ ਜੱਸੜਵਾਲ ਜਾ ਕੇ ਆਵਾਂਗੇ ਜਾਂ ਕੱਲ੍ਹ ਨੂੰ ਜਾਂ ਪਰਸੋਂ ਨੂੰ ਜਾਵਾਂਗੇ।
ਕੱਲ ਨੂੰ ਨਹੀਂ ਜਾਂਦੇ ਹੈਗੇ।
ਪਰਸੋਂ ਹੀ ਵਗ ਜੀ, ਸੰਧਾਰੇ ਦੇ ਕੇ ਆਵਾਂਗੇ। ਤੇ ਭੂਆ ਤਾਂ ਉੱਥੇ ਆ
ਉਹਦਾ ਸੰਧਾਰਾ ਜਸ਼ਨ ਕੋਲ।
ਹੋਰ।
ਹਜੇ ਪਤੇ ਲੈਣ ਵਾਲੇ ਇੰਨੇ ਜਾਣੇ ਨੇ, ਲੈਣ ਜਾਇਆ ਨਹੀਂ ਜਾਂਦਾ ਕਿਸੇ ਦਾ ਵੀ ਪਤਾ। ਮਾਮੇ ਦਾ ਵੀ ਨਹੀਂ ਹਜੇ ਉੱਪੜਿਆ ਗਿਆ, ਉਧਰ ਵੀ ਵੀ ਜਿੱਦੇ ਅਸੜਾ ਗਏ ਜਾਂਦੇ ਜਾਂਦੇ ਹੁਣ ਦੇਖਣਾਂਗੇ ਉਹ ਝਾੜੂ ਆਂਗਾ। ਹੁਣ ਇਕੱਲੇ ਜਾਣੇ ਦਾ ਆਉਣ ਜਾਣ ਦੀ ਨਹੀਂ ਲੋਟ ਆਉਂਦਾ। ਦਵਾਈ ਵੀ ਲਿਆਂਦੀ, ਜਨਾਲ ਵੀ ਜਾਏ, ਦੋ ਰਿਸ਼ਤੇਦਾਰੀਆਂ 'ਚ ਜਾਏ। ਢਾਈ ਵਜੇ ਤੋਂ ਲੈ ਕੇ ਸਾਢੇ ਛੇ ਵਜੇ ਨੂੰ ਘਰੇ ਆ ਗਏ ਸੀ ਧਾਰਾਂ ਦੇ ਟਾਈਮ ਨੂੰ। ਚਲੋ ਜੀ, ਆਪਾਂ ਧਾਰਾਂ ਕੱਢ ਲਈਆਂ, ਡੰਗਰ ਪਸ਼ੂ ਦਾ ਸਾਰਾ ਕੰਮ ਨਿਬੇੜਤਾ। ਆਪਣੀ ਰਹਿੰਦੀ ਇਕੱਲੀ ਰੋਟੀ, ਆਪਾਂ ਰੋਟੀ ਬਣਾਉਣੇ ਹੈਗੇ ਦੁਬਾਰਾ ਹੁਣ। ਤੇ ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਬਲੌਗ ਕਿਵੇਂ ਦਾ ਲੱਗਿਆ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਕੱਲ੍ਹ ਨੂੰ ਮਿਲਦੇ ਹਾਂ ਜੀ ਸੋਹਣੇ ਜਿਹੇ ਬਲੌਗ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।